ਫਗਵਾੜਾ ਦੇ ਸ਼੍ਰੀ ਹਨੁਮਾਨ ਮੰਦਿਰ ਕਟਹਿਰਾ ਚੌਂਕ ਵਿਖੇ ਰਾਮ ਨੌਮੀ ਦੇ ਉਪਲਕਸ਼ ਵਿੱਚ ਧਾਰਮਿਕ ਸਮਾਰੋਹ ਦਾ ਆਯੋਜਨ ਹੋਇਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜੈਕਾਰਾ ਚਿੰਤਪੁਰਨੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ।
ਦਰਬਾਰ ਕੀ ਜੈ। ਮਾਂ ਦੇ ਪਿਆਰ ਦੀ ਜੈ। ਸੱਚੀਆਂ ਜੋਤਾਂ ਵਾਲੀ
ਮਾਤਾ ਜੀ ਤੁਹਾਡੀ ਸਦਾ ਹੀ ਜੈ।
ਜੈਕਾਰਾ ਚਿੰਤਪੁਰਨੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ
ਸਿਆਪਤੀ ਰਾਮਚੰਦਰ ਭਗਵਾਨ ਕੀ ਜੈ। ਹਨੂਮਾਨ ਜੀ ਮਹਾਰਾਜ ਕੀ ਜੈ।
ਸੱਚੀਆਂ ਜੋਤਾਂ ਵਾਲੀ ਮਾਤਾ।
ਸ਼੍ਰੀ ਰਾਮ। ਅਸੀਂ ਅੱਜ ਹਨੁਮਾਨ ਮੰਦਰ ਕਟਹਿਰਾ ਚੌਂਕ ਦੀ ਕਮੇਟੀ ਪਲੱਸ ਸੰਕੀਰਤਨ ਮੰਡਲ ਦੀਆਂ ਮਹਿਲਾ ਵੱਲੋਂ ਅੱਜ ਰਾਮ ਜਨਮੋਤਸਵ ਮਨਾਇਆ ਜਾ ਰਿਹਾ ਵਾ, ਜਿਹਦੇ ਵਿੱਚ ਅਸੀਂ ਹੁਣੇ ਹਵਨ ਯੱਗਿਆ ਕੀਤਾ। ਇਸ ਤੋਂ ਬਾਅਦ ਹਨੂਮਾਨ ਜੀ ਦਾ, ਰਾਮ ਜੀ ਦਾ ਜਨਮ ਮਹੋਤਸਵ ਮਨਾਇਆ ਜਾਊਗਾ। ਅਸੀਂ ਅੱਜ ਦੇ ਇਸ ਮੌਕੇ ਤੇ ਇੱਕ ਸੰਕਲਪ ਲਿੱਤਾ ਵਾ ਕਿ 5 ਮਈ ਦੀ ਬਗਲਾ ਮੁਖੀ ਜਯੰਤੀ ਆ। ਬਗਲਾ ਮੁਖੀ ਜਯੰਤੀ ਦੇ ਅਵਸਰ ਤੇ ਸਾਡੇ ਮੰਦਿਰ ਦੇ ਵਿੱਚ ਬਗਲਾ ਮੁਖੀ ਜੀ ਦਾ ਹਵਨ ਯੱਗਿਆ ਹੋਊਗਾ। ਉਹਦੇ ਵਿੱਚ ਜਿਹੜਾ ਵੀ ਭੈਣ ਭਰਾ ਭਾਗ ਲੈਣਾ ਚਾਹੁੰਦਾ ਵਾ, ਉਹ ਸਾਨੂੰ ਸੰਪਰਕ ਕਰ ਸਕਦਾ ਵਾ। ਜੈਕਾਰਾ ਏ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।